ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਾਦਰਜ਼ ਡੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੁਹਾਡੇ ਵਿੱਚ ਜਿੰਨੇ ਵੀ ਪਿਓ ਬੈਠੇ ਆ, ਜਿਹੜੇ ਬਣਨ ਵਾਲੇ ਆ, ਜਿਹੜੇ ਬਣ ਚੁੱਕੇ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਕਿਉਂਕਿ ਪਿਓ ਥੋੜ੍ਹੇ ਜਿਹੇ ਗਰਮ ਹੀ ਹੁੰਦੇ ਆ, ਹੁੰਦੇ ਤਾਂ ਏਸੀ ਆ, ਪਰ ਗਰਮ ਹੋ ਜਾਂਦੇ ਆ। ਅਤੇ ਮਾਵਾਂ ਠੰਡੀਆਂ ਛਾਵਾਂ, ਮੌਜ ਭਰਾਵਾਂ ਦੀ। ਮਾਵਾਂ ਜਿਹੜੀਆਂ ਹੁੰਦੀਆਂ, ਇਹ ਵਿਚਾਰੀਆਂ ਠੰਡੀਆਂ ਛਾਵਾਂ ਇਹ ਹੁੰਦੀਆਂ, ਕਿਉਂਕਿ ਗਰਮੀਆਂ ਸਰਦੀਆਂ ਦੇ ਵਿੱਚ ਇਹਨਾਂ ਨੇ ਕੰਮ ਕਰਨਾ ਹੀ ਕਰਨਾ। ਦੂਜੇ ਭਾਵੇਂ ਰਜਾਈਆਂ 'ਚ ਬੈਠੇ ਆ, ਪਰ ਮਾਵਾਂ ਨੇ ਕੰਮ ਕਰਕੇ ਰੋਟੀਆਂ ਬਣਾ ਕੇ ਖਵਾਉਣੀਆਂ ਹੀ ਖਵਾਉਣੀਆਂ ਹੁੰਦੀਆਂ। ਇਸ ਲਈ ਪਿਓ ਆ ਜਿਹੜਾ, ਉਹਨੇ ਵੀ ਕਮਾਈ ਕਰਕੇ ਲਿਆ ਕੇ ਸਾਰਿਆਂ ਦੇ ਮੂੰਹ ਭਰਨੇ ਹੀ ਹੁੰਦੇ ਆ। ਅਤੇ ਸਾਰਿਆਂ ਦੇ ਢਿੱਡ ਭਰਨ ਵਾਸਤੇ ਉਹਨੂੰ ਦਿਨ ਰਾਤ ਮਿਹਨਤ ਕਰਨੀ ਪੈਂਦੀ ਹੈ। ਕਿਸੇ ਗਰਮ ਵੀ ਹੋ ਜਾਣਾ, ਕਿਤੇ ਠੰਡੇ ਵੀ ਹੋ ਜਾਣਾ। ਹੁੰਦੇ ਤਾਂ ਉਹ ਏਸੀਆਂ ਵਰਗੇ ਹੀ ਆ, ਠੰਡੇ ਹੁੰਦੇ ਆ, ਪਰ ਜਦੋਂ ਕੰਮ ਧੰਦੇ ਕਰਕੇ ਘਰੇ ਪਹੁੰਚਣ ਦੇ, ਘਰੇ ਉਹਨਾਂ ਨੂੰ ਕੋਈ ਰਿਸਪੈਕਟ ਮਿਲੇ ਨਾ, ਤਾਂ ਫਿਰ ਉਹ ਗਰਮ ਹੁੰਦੇ ਹੀ ਹੁੰਦੇ। ਇਸ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।